ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਆਓ ਜਈਏ ਅੱਖਰ ਨੂੰ ਥੋੜਾ ਜਿਹਾ ਹੋਰ ਅੱਗੇ ਵਿਚਾਰੀਏ। ਜਈਏ ਅੱਖਰ ਨੂੰ ਲਗਾ ਮਾਤਰਾ ਦੇ ਅਨੁਸਾਰ ਕਿਵੇਂ ਪੜ੍ਹਨਾ ਹੈ, ਕਿਵੇਂ ਉਚਾਰਨ ਕਰਨਾ ਹੈ, ਇਹ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ। ਹੁਣ ਤੱਕ ਔਂਕੜ ਜਈਏ ਨੂੰ ਲੱਗੀ ਹੋਵੇ ਜਾਂ ਦੁਲੈਂਕੜ ਲੱਗੀ ਹੋਵੇ, ਉੱਥੋਂ ਤੱਕ ਅਸੀਂ ਪਿਛਲੀ ਵੀਡੀਓ ਦੇ ਵਿੱਚ ਵਿਚਾਰ ਕੀਤੀ ਸੀ। ਅੱਜ ਜ਼ਈਏ ਨੂੰ ਲਾਮ, ਜ਼ਈਏ ਨੂੰ ਦਲਾਮ, ਜ਼ਈਏ ਨੂੰ ਹੋੜਾ ਤੇ ਜ਼ਈਏ ਨੂੰ ਕਨੌੜਾ, ਇਹ ਲੱਗੇ ਹੋਣ ਤਾਂ ਉਚਾਰਨ ਕਿਵੇਂ ਕਰਨਾ ਹੈ। ਆਓ ਸਭ ਤੋਂ ਪਹਿਲਾਂ ਜੇ ਜ਼ਈਏ ਨੂੰ ਲਾਮ ਲੱਗੀ ਹੋਵੇ ਤਾਂ ਇੱਕ ਜ਼ਈਆ ਜਿਹੜਾ ਹੈ ਉਹਨੇ ਈੜੀ ਬਿਹਾਰੀ ਵਿੱਚ ਬਦਲਣਾ, ਜਿਹੜੀ ਲਾਮ ਲੱਗੀ ਨਾਲ ਉਹਨੇ ਈੜੀ ਲਾਵਾਂ ਏ, ਈਏ। ਜ਼ਈਏ ਨੂੰ ਲਾਮ ਲੱਗੀ ਹੋਵੇ ਉਚਾਰਨ ਈਏ। ਜਿਵੇਂ ਸੱਸਾ ਵਾਵਾ ਜ਼ਈਏ ਨੂੰ ਲਾਮ ਲੱਗੀ ਹੋਈ ਹੈ, ਸੱਸਾ ਵਾਵਾ ਉਸੇ ਤਰ੍ਹਾਂ ਹੀ ਜ਼ਈਆ ਈੜੀ ਬਿਹਾਰੀ ਵਿੱਚ, ਲਾਮ ਈੜੀ ਲੋ ਲਾਮ ਲਾ ਕੇ ਉਚਾਰਨ ਹੋ ਗਿਆ ਸਵਈਏ। ਜਦੋਂ ਇਹ ਸਵਈਏ ਸ਼ਬਦ ਪੜਾਂਗੇ, ਵਾਵੇ ਦੇ ਉੱਤੇ ਅਧਕ ਲਾ ਕੇ ਥੋੜਾ ਜ਼ੋਰ ਲਾ ਕੇ ਬੋਲਣਾ ਪਵੇਗਾ। ਤੋ ਜਦੋਂ ਵੀ ਅਸੀਂ ਇਸ ਤਰ੍ਹਾਂ ਸ਼ਬਦ ਬੋਲਾਂਗੇ ਜਿੱਥੇ ਜ਼ਈਏ ਤੋਂ ਪਿਛਲੇ ਅੱਖਰ ਤੇ ਅਧਕ ਲਾ ਕੇ ਜ਼ੋਰ ਲਾ ਕੇ ਬੋਲਣਾ ਹੋਵੇਗਾ, ਉੱਥੇ ਨਾਲ ਈੜੀ ਵਿਹਾਰੀ ਸ਼ਬਦ ਵਰਤਿਆ ਜਾਂਦਾ, ਤੇ ਜੇ ਲਾਮ ਲੱਗੀ ਹੋਈ ਹੈ ਤੇ ਨਾਲ ਈੜੀ ਲਾਵਾਂ ਨਾਲ ਲੱਗ ਜਾਂਦਾ, ਤੋ ਉਚਾਰਨ ਹੋ ਗਿਆ ਸਵਈਏ। ਜਿਵੇਂ ਅਸੀਂ ਕਹਿੰਦੇ ਹਾਂ ਸਵਈਏ ਮਹੱਲੇ ਪਹਿਲੇ ਕੇ, ਉੱਥੇ ਸਵਈਏ ਇਸ ਤਰ੍ਹਾਂ ਲਿਖਿਆ ਹੋਇਆ, ਸੱਸਾ ਵਾਵਾ ਈੜੀ ਵਿਹਾਰੀ ਈੜੀ ਲਾਮ, ਸਵਈਏ ਮਹੱਲੇ ਦੂਜੇ ਕੇ। ਤੋ ਸਵਈਏ ਪਾਠ ਉਚਾਰਨ ਹੋਵੇਗਾ ਸੱਸਾ ਵਾਵਾ ਜ਼ਈਏ ਨੂੰ ਲਾਮ ਦਾ ਸਵਈਏ। ਇਦਾਂ ਹੈ ਮੰਮੇ ਨੂੰ ਔਂਕੜ ਜ਼ਈਏ ਨੂੰ ਲਾਮ, ਮੰਮੇ ਨੂੰ ਔਂਕੜ ਉਸੇ ਤਰ੍ਹਾਂ ਉਚਾਰਨ ਹੋਣੀ, ਈੜੀ ਵਿਹਾਰੀ ਚ ਜਈਏ ਨੇ ਬਦਲਣਾ ਤੇ ਲਾਮ ਨੇ ਈੜੀ ਲਾਮ ਦੇ ਵਿੱਚ ਉਚਾਰਨ ਹੋਵੇਗਾ ਮੋਈਏ। ਜਿਵੇਂ ਗੁਰਬਾਣੀ ਦੇ ਵਿੱਚ ਬਚਨ ਵੀ ਆਉਂਦੇ ਨੇ, ਆਪਣੇ ਪਿਰ ਕੈ ਰੰਗ ਰੱਤੀ ਮੋਈਏ ਸ਼ੋਭਾਵੰਤੀ ਨਾਰੇ, ਮੋਈਏ ਪਾਠ ਹੋਵੇਗਾ। ਹੁਣ ਅੱਗੇ ਹੈ ਰਾਰਾ ਮੰਮਾ ਜ਼ਈਏ ਨੂੰ ਲਾਮ। ਹੁਣ ਮੰਮੇ ਤੇ ਥੋੜਾ ਜ਼ੋਰ ਪਾ ਕੇ ਅਦਕ ਲਾ ਕੇ ਜ਼ਈਆ ਈੜੀ ਬਿਹਾਰੀ ਚ, ਲਾਮ ਈੜੀ ਲਾਮ ਚ, ਤੋ ਰਮਈਏ ਉਚਾਰਨ ਹੋਵੇਗਾ ਰਮਈਏ। ਰਮਈਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਉੱਥੇ ਰਮਈਏ ਇਸ ਤਰ੍ਹਾਂ ਲਿਖਿਆ ਹੋਇਆ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਜਦੋਂ ਤਿੰਨ ਸੌ ਛਿਆਲੀ ਅੰਗ ਦੇ ਉੱਤੇ ਪੜਾਂਗੇ ਤੋ ਰਮਈਏ। ਤੋ ਅਸੀਂ ਦੇਖਿਆ ਜੇ ਜ਼ਈਏ ਨੂੰ ਲਾਮ ਲੱਗੀ ਹੋਵੇ, ਈੜੀ ਬਿਹਾਰੀ ਈੜੀ ਲਾਮ ਨਾਲ ਲਗਾ ਕੇ ਉਚਾਰਨ ਬਣਦਾ ਹੈ। ਹੁਣ ਆਓ ਜ਼ਈਏ ਨੂੰ ਦਲਾਮ। ਜ਼ਈਏ ਨੇ ਤਾਂ ਈੜੀ ਬਿਹਾਰੀ 'ਚ ਰਹਿਣਾ, ਦਲਾਮ ਨੇ ਕਿਉਂਕਿ ਦਲਾਵਾਂ ਐੜੇ ਨੂੰ ਲੱਗਦੀਆਂ, ਈੜੀ ਨੂੰ ਨਹੀਂ ਲੱਗਦੀਆਂ, ਤੋ ਉਹਨੇ ਐੜੇ ਦੇ ਉੱਤੇ ਦੋ ਲਾਵਾਂ ਬਣ ਕੇ ਦੁਲਾਵਾਂ, ਉਚਾਰਨ ਹੋਵੇਗਾ ਈ ਐ। ਜ਼ਈਏ ਨੂੰ ਦਲਾਵਾਂ ਈ ਐ। ਜਿਵੇਂ ਦੱਦਾ ਜ਼ਈਏ ਨੂੰ ਦਲਾਮ, ਦੱਦਾ ਉਸੇ ਤਰ੍ਹਾਂ ਹੀ ਜ਼ਈਆ ਈੜੀ ਬਿਹਾਰੀ ਚ, ਦਲਾਮ ਐੜੇ ਦੇ ਉੱਤੇ ਲੱਗ ਗਈ ਜਾ ਕੇ, ਦਈਐ। ਪਾਠ ਹੈ ਦਈਐ। ਇਸੇ ਤਰ੍ਹਾਂ ਹੀ ਦੱਦੇ ਨੂੰ ਔਂਕੜ, ਜ਼ਈਏ ਨੂੰ ਦਲਾਮ ਲੱਗੀ ਹੋਈ, ਦੱਦੇ ਨੂੰ ਔਂਕੜ ਉਸੇ ਤਰ੍ਹਾਂ ਹੀ, ਜ਼ਈਆ ਈੜੀ ਦੇ ਵਿੱਚ ਬਿਹਾਰੀ ਨਾਲ ਲੱਗ ਗਈ ਤੇ ਦਲਾਮ ਜਿਹੜੀ ਹੈ ਐੜਾ ਲੱਗ ਕੇ ਉੱਪਰ ਦਲਾਮ ਲੱਗ ਗਈ, ਉਚਾਰਨ ਹੋਵੇਗਾ ਦੁਈਐ। ਤੋ ਜਿਹੜਾ ਦਲਾਮ ਵਾਲਾ ਪਾਠ ਹੈ ਦਈਐ ਦੁਈਐ, ਇਸ ਤਰ੍ਹਾਂ ਉਚਾਰਨ ਹੋਵੇਗਾ। ਸੋ ਅੱਗੇ ਹੈ ਜ਼ਈਏ ਨੂੰ ਹੋੜਾ। ਜਿਹੜਾ ਜ਼ਈਏ ਨੂੰ ਹੋੜਾ ਹੈ ਨਾ, ਉਹ ਤਿੰਨ ਤਰੀਕਿਆਂ ਦੇ ਨਾਲ ਪੜਿਆ ਜਾਂਦਾ ਹੈ। ਪਹਿਲਾਂ ਈੜੀ ਬਿਹਾਰੀ ਊੜੇ ਦਾ ਮੂੰਹ ਖੁੱਲਾ ਜਾਂ ਕਹਿ ਲਓ ਊੜੇ ਨੂੰ ਹੋੜਾ ਈਓ। ਇਸੇ ਤਰੀਕੇ ਨਾਲ ਦੂਜਾ ਉਚਾਰਨ ਹੈ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ ਏਓ। ਇੱਕ ਉਚਾਰਨ ਹੈ ਸਿਹਾਰੀ ਪਲੱਸ ਊੜੇ ਨੂੰ ਹੋੜਾ ਜਾਂ ਊੜੇ ਦਾ ਮੂੰਹ ਖੁੱਲਾ। ਸੋ ਇੱਥੇ ਲਿਖਿਆ ਹੋਇਆ ਐੜਾ ਜ਼ਈਏ ਨੂੰ ਹੋੜਾ, ਤੋ ਇਹਨੇ ਈੜੀ ਬਿਹਾਰੀ ਊੜੇ ਹੋੜੇ 'ਚ ਬਦਲਣਾ। ਜ਼ਈਏ ਦਾ ਆ ਗਿਆ ਈੜੀ ਬਿਹਾਰੀ ਜਿਹੜਾ ਹੋੜਾ, ਕਿਉਂਕਿ ਨਾ ਹੋੜਾ ਈੜੀ ਤੇ ਲੱਗਦਾ ਨਾ ਹੀ ਊੜੇ ਤੇ, ਨਾ ਹੀ ਐੜੇ ਤੇ, ਪਰ ਊੜੇ ਤੇ ਲੱਗਦਾ ਹੈ। ਤੋ ਇੱਥੇ ਐੜਾ ਈੜੀ ਬਿਹਾਰੀ ਊੜੇ ਦਾ ਮੂੰਹ ਖੁੱਲਾ ਭਾਵ ਊੜੇ ਨੂੰ ਹੋੜਾ, ਉਚਾਰਨ ਹੋਵੇਗਾ ਆਈਓ। ਪਰ ਕਿਤੇ ਕਿਤੇ ਇਹ ਸ਼ਬਦ ਜਿਵੇਂ ਭੱਬਾ ਜ਼ਈਏ ਨੂੰ ਹੋੜਾ ਹੈ, ਉੱਥੇ ਉਚਾਰਨ ਭੱਬਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ, ਉੱਥੇ ਭਇਓ ਸ਼ਬਦ ਉਚਾਰਨ ਹੈ। ਉਹ ਅਸੀਂ ਅਰਥ ਮੁਤਾਬਕ ਦੇਖਣਾ ਕਿ ਉੱਥੇ ਅਰਥ ਕਿਵੇਂ ਬਣਦਾ। ਜਿਵੇਂ ਅਈਏ ਮਈਏ ਗੁਰਬਾਣੀ ਦੇ ਵਿੱਚ ਸ਼ਬਦ ਅਸੀਂ ਪੜ੍ਹਦੇ ਹਾਂ, ਤੋ ਇਸ ਤਰੀਕੇ ਦੇ ਨਾਲ ਇਹਦਾ ਉਚਾਰਨ ਹੈ ਆਈਓ। ਹੁਣ ਦੂਜਾ ਹੈ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ, ਹਾਹੇ ਨੂੰ ਹੋੜਾ ਜ਼ਈਏ ਨੂੰ ਹੋੜਾ। ਹਾਹੇ ਨੂੰ ਹੋੜਾ ਉਸੇ ਤਰ੍ਹਾਂ, ਜਿਹੜਾ ਜ਼ਈਏ ਦਾ ਹੋੜਾ ਈੜੀ ਸਿਹਾਰੀ ਊੜੇ ਦਾ ਮੂੰਹ ਖੁੱਲਾ, ਉਚਾਰਨ ਹੋਵੇਗਾ ਹੋਇਓ।
ਨੰਨਾ ਠੱਠਾ ਜ਼ਈਏ ਨੂੰ ਹੋੜਾ, ਨੰਨਾ ਠੱਠਾ ਉਸੇ ਤਰ੍ਹਾਂ ਹੀ, ਜ਼ਈਏ ਦਾ ਜਿਹੜਾ ਹੋੜਾ ਹੈ ਉਹਨੇ ਸਿਹਾਰੀ ਪਲੱਸ ਊੜੇ ਦੇ ਵਿੱਚ ਬਦਲ ਜਾਣਾ, ਸਿਹਾਰੀ ਠੱਠੇ ਤੇ ਚੱਲ ਜਾਣੀ, ਊੜੇ ਨੂੰ ਹੋੜਾ ਜਾਂ ਊੜੇ ਦਾ ਮੂੰਹ ਖੁੱਲਾ, ਉਚਾਰਨ ਹੋਵੇਗਾ ਨੱਠਿਓ। ਇਸੇ ਤਰੀਕੇ ਨਾਲ ਹੋਰ ਪਾਠ ਹੈ, ਊੜੇ ਨੂੰ ਔਂਕੜ ਪੱਪਾ ਜੱਜਾ ਪੈਰ ਵਿੱਚ ਜ਼ਈਆ ਤੇ ਹੋੜਾ। ਊੜੇ ਨੂੰ ਔਂਕੜ ਪੱਪਾ, ਜਿਹੜਾ ਜ਼ਈਆ ਹੈ ਉਹਨੇ ਸਿਹਾਰੀ ਪਲੱਸ ਊੜੇ ਨੂੰ ਹੋੜੇ 'ਚ ਬਦਲਣਾ, ਸਿਹਾਰੀ ਜੱਜੇ ਤੇ ਲੱਗ ਗਈ, ਊੜੇ ਦਾ ਮੂੰਹ ਖੁੱਲਾ, ਊੜੇ ਨੂੰ ਹੋੜਾ, ਉਚਾਰਨ ਹੈ ਉਪਜਿਓ। ਇਸੇ ਤਰ੍ਹਾਂ ਲੱਲੇ ਨੂੰ ਕੰਨਾ ਗੱਗਾ ਪੈਰ ਤੇ ਜਈਆ ਹੋੜਾ, ਲੱਲੇ ਨੂੰ ਕੰਨਾ ਜਿਹੜਾ ਇਹਨੇ ਸਿਹਾਰੀ ਪਲੱਸ ਊੜੇ ਦਾ ਮੂੰਹ ਖੁੱਲਾ ਜਾਂ ਊੜੇ ਨੂੰ ਹੋੜਾ, ਸਿਹਾਰੀ ਗੱਗੇ ਤੇ ਆ ਜਾਣੀ, ਊੜੇ ਦਾ ਮੂੰਹ ਖੁੱਲਾ, ਜ਼ਈਏ ਨੇ ਇਸ ਤਰ੍ਹਾਂ ਬਦਲਣਾ ਜਿਵੇਂ ਆ ਉੱਤੇ ਲਿਖਿਆ ਸਿਹਾਰੀ ਪਲੱਸ ਊੜੇ ਦਾ ਮੂੰਹ ਖੁੱਲਾ, ਉਚਾਰਨ ਹੋਵੇਗਾ ਲਾਗਿਓ। ਲੱਲੇ ਨੂੰ ਕੰਨਾ ਗੱਗੇ ਸਿਹਾਰੀ ਊੜੇ ਦਾ ਮੂੰਹ ਖੁੱਲਾ ਲਾਗਿਓ। ਸੋ ਇਸੇ ਤਰੀਕੇ ਦੇ ਨਾਲ ਜਦੋਂ ਜ਼ਈਏ ਨੂੰ ਕਨੋੜਾ ਆਵੇਗਾ, ਇਹ ਤਾਂ ਜਾਂ ਉਚਾਰਨ ਪਾਠ ਗੁਰਬਾਣੀ ਵਿੱਚ ਜ਼ਈਆ ਊੜੇ ਨੂੰ ਔਂਕੜ, ਜਾਂ ਜ਼ਈਏ ਨੂੰ ਕਨੋੜਾ ਪੜ੍ਹਨਾ ਹੋਵੇ, ਜਾਂ ਫਿਰ ਈੜੀ ਸਿਹਾਰੀ ਐੜਾ ਊੜੇ ਨੂੰ ਔਂਕੜ, ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਉਚਾਰਨ ਹੈ। ਜਿਵੇਂ ਪੱਪੇ ਨੂੰ ਕੰਨਾ ਜ਼ਈਏ ਨੂੰ ਕਨੋੜਾ, ਜਿਹੜਾ ਜ਼ਈਏ ਦਾ ਕਨੋੜਾ ਹੈ ਨਾ, ਕਨੋੜੇ ਨਾਲ ਊੜੇ ਨੂੰ ਔਂਕੜ ਵਿੱਚ ਬਦਲ ਜਾਣਾ। ਗੁਰਬਾਣੀ 'ਚ ਪੱਪੇ ਨੂੰ ਕੰਨਾ ਜ਼ਈਆ ਊੜੇ ਨੂੰ ਔਂਕੜ ਲਿਖਿਆ ਸਾਨੂੰ ਮਿਲਦਾ ਹੈ, ਪਾਇਓ। ਇਹਦਾ ਉਚਾਰਨ ਹੋਵੇਗਾ, ਭਾਵੇਂ ਜ਼ਈਆ ਲੱਗਿਆ ਹੈ, ਈੜੀ ਸਿਹਾਰੀ ਐੜਾ ਊੜੇ ਨੂੰ ਔਂਕੜ, ਉਚਾਰਨ ਇਸੇ ਤਰ੍ਹਾਂ ਹੀ ਹੋਣਾ ਹੈ। ਪੱਪੇ ਨੂੰ ਕੰਨਾ ਈੜੀ ਸਿਹਾਰੀ ਐੜਾ ਊੜੇ ਨੂੰ ਔਂਕੜ ਪਾਇਓ। ਭਾਵੇਂ ਗੁਰਬਾਣੀ ਵਿੱਚ ਜੱਜਾ ਲਿਖਿਆ, ਜ਼ਈਆ ਸਾਨੂੰ ਲਿਖਿਆ ਮਿਲਦਾ ਹੈ, ਪਰ ਉਚਾਰਨ ਹੋਵੇਗਾ ਪੱਪੇ ਨੂੰ ਕੰਨਾ ਈੜੀ ਸਿਹਾਰੀ ਐੜਾ ਊੜੇ ਨੂੰ ਔਂਕੜ ਪਾਇਓ। ਇਸੇ ਤਰ੍ਹਾਂ ਹੀ ਭੱਬਾ ਜ਼ਈਏ ਨੂੰ ਕਨੋੜਾ, ਭੱਬਾ ਜ਼ਈਏ ਨੂੰ ਕਨੋੜਾ ਭਾਇਓ ਲਿਖਿਆ ਸਾਨੂੰ ਮਿਲਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪਰ ਉਚਾਰਨ ਈੜੀ ਸਿਹਾਰੀ ਐੜਾ ਊੜੇ ਨੂੰ ਔਂਕੜ ਨਾਲ ਲਾ ਕੇ ਭੱਬਾ ਈੜੀ ਸਿਹਾਰੀ ਐੜਾ ਊੜੇ ਨੂੰ ਔਂਕੜ ਭਾਇਓ। ਤੋ ਜੇ ਇਸ ਤਰ੍ਹਾਂ ਵੀ ਭਾਇਓ ਲਿਖਿਆ ਹੋਵੇ, ਉਚਾਰਨ ਇਸ ਤਰ੍ਹਾਂ ਹੋਵੇਗਾ। ਹੁਣ ਅੱਗੇ ਇੱਕ ਸ਼ਬਦ ਹੈ ਨੰਨੇ ਸਿਹਾਰੀ ਰਾਰਾ ਮੰਮਾ ਜ਼ਈਏ ਨੂੰ ਕਨੋੜਾ ਹੈ, ਇੱਥੇ ਜ਼ਈਏ ਨੂੰ ਕਨੋੜਾ ਨਿਰਮਯੋ। ਹੁਣ ਇਹਦਾ ਉਚਾਰਨ ਕਿਸ ਤਰ੍ਹਾਂ ਹੋਵੇਗਾ? ਨੰਨੇ ਸਿਹਾਰੀ ਰਾਰਾ ਉਸੇ ਤਰ੍ਹਾਂ ਹੀ, ਮੰਮਾ ਈੜੀ ਸਿਹਾਰੀ ਐੜਾ ਊੜੇ ਨੂੰ ਔਂਕੜ ਇਹ ਨਿਰਮਯੋ। ਨਿਰਮਣਾ ਕਿਸੇ ਚੀਜ਼ ਨੂੰ ਬਣਾਉਣਾ, ਬਣਾਇਆ ਕਹਿ ਲਈਏ, ਥੱਲੇ ਮੈਂ ਅਰਥ ਵੀ ਲਿਖਿਆ ਬਣਾਇਆ। ਤੋ ਇਸ ਤਰ੍ਹਾਂ ਲੱਲਾ ਜ਼ਈਏ ਨੂੰ ਕਨੋੜਾ, ਲੱਲਾ ਉਸੇ ਤਰ੍ਹਾਂ ਹੀ, ਜਿਹੜਾ ਜ਼ਈਏ ਦਾ ਕਨੋੜਾ ਹੈ, ਉਹਨੇ ਈੜੀ ਸਿਹਾਰੀ ਐੜਾ ਊੜੇ ਨਾਲ ਔਂਕੜ। ਜ਼ਈਏ ਨੇ ਈੜੀ ਸਿਹਾਰੀ ਨਾਲ ਐੜੇ 'ਚ ਬਦਲ ਜਾਣਾ, ਕਨੋੜੇ ਨੇ ਊੜੇ ਔਂਕੜ ਵਿੱਚ ਬਦਲ ਜਾਣਾ, ਤੋ ਉਚਾਰਨ ਹੈ ਲਇਓ। ਸੋ ਇਸੇ ਤਰ੍ਹਾਂ ਅਸੀਂ ਦੇਖਿਆ ਜ਼ਈਏ ਨੂੰ ਲਾਮ ਦਾ ਉਚਾਰਨ ਕਿਵੇਂ ਹੋਵੇਗਾ, ਦਲਾਮ ਦਾ ਉਚਾਰਨ ਕਿਵੇਂ ਹੋਵੇਗਾ, ਹੋੜਾ ਲੱਗਿਆ ਹੋਵੇ ਉਸ ਦਾ ਉਚਾਰਨ ਕਿਵੇਂ ਹੋਵੇਗਾ, ਕਨੋੜਾ ਲੱਗਿਆ ਹੋਵੇ ਉਸ ਦਾ ਉਚਾਰਨ ਕਿਵੇਂ ਹੋਵੇਗਾ। ਇਸ ਤਰੀਕੇ ਦੇ ਨਾਲ ਇਹ ਉਚਾਰਨ ਜਿਹੜੇ ਕਰਨੇ ਹਨ। ਹੁਣ ਇਸ ਤੋਂ ਬਾਅਦ ਸਿਰਫ ਇੱਕ ਵੀਡੀਓ ਬਣਨੀ ਲਾਸਟ ਦੇ ਵਿੱਚ, ਜਿੱਥੇ ਜ਼ਈਏ ਨੂੰ ਟਿੱਪੀ ਹੋਵੇਗੀ, ਔਰ ਨਾਲ ਜਿੰਨੇ ਹੁਣ ਤੱਕ ਕੀਤੇ ਨੇ ਸਾਰਿਆਂ ਮੈਂ ਲਗਾ ਮਾਤਰਾ ਲਿਖ ਕੇ ਇੱਕ ਜਗ੍ਹਾ ਬੋਰਡ ਬਣਾ ਕੇ ਸਾਂਝਾ ਕਰ ਦੇਣਾ, ਤਾਂ ਕਿ ਜਿਨ੍ਹਾਂ ਨੇ ਬਾਅਦ ਵਿੱਚ ਵੀ ਕੋਈ ਵੀਡੀਓ ਦੇਖ ਕੇ ਅੱਖਰਾਂ ਦਾ ਉਚਾਰਨ ਕਰਨਾ ਹੋਵੇ, ਉਹਨਾਂ ਨੂੰ ਸੌਖਾ ਜ਼ਰੂਰ ਹੋਵੇਗਾ। ਸੋ ਇਹ ਜਾਣਕਾਰੀ ਇਕੱਠੀ ਕਰਨ ਲੱਗਿਆ ਤੇ ਮੈਨੂੰ ਤਾਂ ਇਹ ਬੋਰਡ ਦੇ ਉੱਤੇ ਲਿਖਣ ਲੱਗਿਆ ਕਰੀਬਨ ਕਰੀਬਨ ਘੰਟਾ ਸਵਾ ਘੰਟਾ ਲੱਗ ਜਾਂਦਾ, ਕਿਉਂਕਿ ਮੈਂ ਗੁਰਬਾਣੀ ਦੇ ਵਿੱਚੋਂ ਸ਼ਬਦ ਵੀ ਲੱਭ ਕੇ ਦੇਖਦਾ ਹੁੰਦਾ, ਉਹਦੇ ਅਰਥ ਵੀ ਪਹਿਲੇ ਦੇਖਦਾ ਹੁੰਦਾ, ਉਹਨਾਂ ਸ਼ਬਦਾਂ ਨੂੰ ਵੀ ਦੇਖਦਾ ਹੁੰਦਾ, ਉਹਨਾਂ ਦਾ ਉਚਾਰਨ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਹੈ ਜਾਂ ਇਸ ਤਰ੍ਹਾਂ, ਇਹ ਵੀ ਜ਼ਰੂਰ ਦੇਖਦਾ ਹੁੰਦਾ। ਸੋ ਇਸ ਤਰੀਕੇ ਦੇ ਨਾਲ ਜਿਵੇਂ ਆ ਰਮਈਏ ਸ਼ਬਦ ਹੈ, ਇਹ ਰਮਈਏ ਹੈ, ਇਹ ਦੋਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਹਨ। ਇਹਨਾਂ ਨੂੰ ਪਹਿਲੇ ਮੈਂ ਆਪ ਵੀ ਦੇਖਦਾ ਹੁੰਦਾ, ਤਾਂ ਮੈਂ ਆਪ ਸੰਗਤਾਂ ਦੇ ਨਾਲ ਸਾਂਝਾ ਕਰਦਾ ਹੁੰਦਾ। ਸੋ ਮੈਂ ਆਸ ਕਰਦਾ ਕਿ ਇਹ ਜਿਹੜੀ ਆਪ ਸੰਗਤਾਂ ਦੇ ਨਾਲ ਜਾਣਕਾਰੀ ਸਾਂਝੀ ਮੈਂ ਕਰਦਾ, ਆਪ ਜੀ ਨੂੰ ਜ਼ਰੂਰ ਚੰਗੀ ਲੱਗਦੀ ਹੋਵੇਗੀ, ਤੇ ਜੇ ਚੰਗੀ ਲੱਗਦੀ ਹੈ ਤਾਂ ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਔਰ ਸਬਸਕ੍ਰਾਈਬ ਕਰੋ ਆਓ ਗੁਰਬਾਣੀ ਵੀਚਾਰੀਏ ਚੈਨਲ ਨੂੰ, ਔਰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਇਹ ਜਿਹੜੀ ਜਾਣਕਾਰੀ ਆਪ ਸੰਗਤਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਇਹ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ, ਵੱਧ ਤੋਂ ਵੱਧ ਸੰਗਤਾਂ ਇਸ ਦਾ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।